ਆਸਮਾਨ ਬਾਕੀ ਹੈ, ਸੁੱਕੇ ਖੂਹ ਦਾ ਇਮਤਿਹਾਨ ਬਾਕੀ ਹੈ। ਉਦਾਸ ਬੈਠੇ ਨੇ ਕਿਸਾਨ ਖੇਤਾਂ ਦੀਆਂ ਵੱਟਾਂ ਤੇ, ਅੱਖਾਂ ਦਾ ਪਾਣੀ ਬਾਕੀ ਹੈ। ਕਿਸੇ ਦਾ ਮਕਾਨ ਗਿਰਵੀ ਹੈ ਤੇ ਕਿਸੇ ਦਾ ਲਗਾਨ ਬਾਕੀ ਹੈ। ਕੀ ਐਸਟੀਮੇਟ ਲਗਾਇਆ ਜਾ ਰਿਹਾ?
ਜਿਹੜੇ ਜੀ ਆਪਾਂ ਨੇ ਪੰਦਰਾਂ ਕਿੱਲੇ ਵੱਢੇ ਨੇ, ਉਹਨਾਂ ਦਾ ਪੰਦਰਾਂ ਤੋਂ ਸੋਲਾਂ ਕ ਸਤਾਰਾਂ ਮਣ ਤੱਕ ਝਾੜ ਆਇਆ ਜੀ। ਬਸ ਜੰਮੀ ਖਤਮ।
ਤੀਹ ਤੀਹ ਕਿੱਲਿਆਂ ਦੇ ਵਿੱਚੋਂ?
ਨਹੀਂ ਜੀ, ਪੰਦਰਾਂ ਕਿੱਲੇ ਵੱਢੇ ਨੇ, ਬਾਕੀ ਹਲੇ ਰਹਿੰਦਾ।
ਅੱਛਾ, ਪੰਦਰਾਂ ਕਿੱਲੇ। ਹੂੰ
ਉਹ ਚੋਂ ਬਸ ਪੰਦਰਾਂ ਸੋਲਾਂ ਮਣ ਦਾ ਝਾੜ ਆਇਆ ਜੀ।
ਹੂੰ ਇਹ ਤਾਂ ਬਈ ਝਾੜ ਨਾ ਮਾਤਰ ਹੀ ਹੈ ਫਿਰ।
ਨਾ ਮਾਤਰ ਹੈ ਜੀ, ਇਹਦਾ ਖਰਚਾ ਪਾਣੀ ਵੀ ਨਹੀਂ ਮੁੜਦਾ ਹੈਗਾ ਜੀ ਝਾੜ ਇੰਨਾ।
ਜਦੋਂ ਮਹਿਕਮਾ ਆਇਆ ਜਾਂ ਸਰਵੇ ਕਰਿਆਗਾ, ਉਹ ਇੱਕ ਮਰਲੇ ਦੇ ਵਿੱਚੋਂ ਨੌ ਸੌ ਗ੍ਰਾਮ ਕਣਕ ਨਿਕਲੀ ਹੈ ਜੀ।
ਹੂੰ
ਅਸ ਹਾਂ, ਅਸਲ ਇਹ ਪੰਜ ਕੁ ਮਣ ਦਾ, ਛੇ ਕੁ ਮਣ ਦਾ ਐਸਟੀਮੇਟ ਹੈ ਝਾੜ ਦਾ, ਜਿਹੜਾ ਕਿੱਲੇ ਪਰ ਕਿੱਲੇ ਦਾ ਜੀ, ਕਿਉਂਕਿ ਛੱਡੀ ਨਹੀਂ ਹੈਗਾ ਜੀ, ਖਤਮ ਕਰੀ ਪਈ ਹੈ ਜਮੀ, ਸਾਰਾ ਕੁਛ ਕੁਛ ਨਹੀਂ ਛੱਡਿਆ ਜੀ।
ਇੱਕ ਮਰਲੇ ਦੇ ਪਰ ਕਿੱਲਾ। ਹੂੰ ਹੂੰ ਇਹਦੀ ਪੂਰਤੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਊਗੀ ਛੇਤੀ?
ਛੇਤੀ ਤਾਂ ਕਿੱਥੇ ਹੋਣ ਵਾਲੀ ਜੀ, ਠੇਕੇ ਤੇ ਬਚਦਾ ਦਸ ਹਜ਼ਾਰ ਰੁਪਈਆ ਜੀ। ਦੇਖੋ ਕਿੰਨਾ ਘਾਟਾ, ਘਾਟਾ ਪੰਦਰਾਂ ਸੋਲਾਂ ਲੱਖ ਰੁਪਈਏ ਦਾ ਜੀ।
ਹੂੰ
ਹੁਣ ਠੇਕੇ ਤੇ ਤਾਂ ਸਾਲ ਭਰ ਖੱਪ ਕੇ ਆਪਾਂ ਨੂੰ ਦਸ ਹਜ਼ਾਰ ਰੁਪਈਆ ਕਿੱਲੇ ਮਗਰ ਬਚਦਾ।
ਹੂੰ
ਹੁਣ ਪ- ਦੇਖੋ ਜੀ ਤੁਸੀਂ ਕਿੱਥੇ ਜਾ ਕੇ ਪੂਰਤੀ ਹੁੰਦੀ ਹੈ।
ਆ ਪੰਜ ਛੇ ਦਿਨ ਪਹਿਲਾਂ ਵਿਸਾਖੀ ਤੋਂ ਪਹਿਲਾਂ ਅਸੀਂ ਮਤਲਬ ਪੂਰੇ ਉਸ ਨਾਲ ਦੀ ਵੀ ਕਣਕ ਬਹੁਤ ਸੋਹਣੀ ਹੈ, ਬਹੁਤ ਵਧੀਆ ਹੈ, ਐਂ ਤੇ ਪੂਰਾ ਚਾਅ ਸੀਗਾ ਜੀ।
ਹੂੰ ਹੂੰ ਹੂੰ
ਉਹੀ ਬਾਰਾਂ ਤਰੀਕ ਦੇ ਉਹ ਵਾਲੇ ਦਿਨੇ ਜਦੋਂ ਹੋਇਆ, ਆ ਕੇ ਸਵੇਰ ਨੂੰ ਆ ਕੇ ਦੇਖਿਆ, ਦਸ ਗਿਆਰਾਂ ਵਜੇ ਪਤਾ ਲੱਗਾ ਜੀ ਸ਼ਾਮ ਦੀ ਉਹ ਹੈ ਇਹ।
ਹੂੰ ਹੂੰ
ਜਦੋਂ ਸਵੇਰੇ ਆ ਕੇ ਦੇਖਿਆ ਕੁਛ ਵੀ ਨਾ ਜੀ।
ਦੁਬਾਰੇ ਵਾਲੀ ਵੀ ਕੋਈ ਹੁਣ ਜੀਰੀ ਲਾਵਾਂਗੇ ਚੱਕ ਕੇ ਪੈਸੇ, ਦੁਬਾਰੇ ਵਾਲੀ ਜੀਰੀ ਤੇ ਵੀ ਕੋਈ ਆਫਤ ਇਹੋ ਜਿਹੀ ਆਉਂਦੀ ਹੈ ਤਾਂ ਫਿਰ ਸਾਡੇ ਬਹੁਤ ਕਿਸਾਨ ਨੇ ਜਿਹੜੇ ਵੀ ਖੁਦਕੁਸ਼ੀ ਹੁਣ ਵੀ ਕਰਨ ਨੂੰ ਚਾਹੁੰਦੇ ਤੇ ਜੀ।
ਹੂੰ
ਪਹਿਲੀ ਵਾਰ ਛਾਹੜ ਦੇ ਵਿੱਚ ਇਹ ਚੀਜ਼ ਹੋਈ ਹੈ, ਮਤਲਬ ਘੱਟੋ ਘੱਟ ਮੇਰੀ ਉਮਰ ਵੀ ਪੈਂਤੀ ਸਾਲ ਹੋ ਗਈ, ਲਾਣੇਦਾਰ ਹੋਰਾਂ ਦੀ ਉਮਰ ਵੀ ਸੱਠ ਪੈਂਹਠ ਸਾਲ ਹੋਈ ਹੈ, ਕਦੇ ਇਹੋ ਜਿਹੀ ਆਫਤ ਆਈ ਨਹੀਂ ਸੀ।
ਹੂੰ
ਪਹਿਲੀ ਵਾਰ ਫਸਲ ਦੀ ਹੋ ਪਹਿਲੀ ਵਾਰ ਹੋਇਆ ਜੀ ਇਸ ਤਰ੍ਹਾਂ, ਪਤਾ ਨਹੀਂ ਕਿਉਂ ਇਸ ਤਰ੍ਹਾਂ।
ਅੱਛਾ, ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ।
ਕਦੇ ਛਾਹੜ ਦੇ ਵਿੱਚ ਗੜਾਂ ਤਾਂ ਦੇਖਣ ਨੂੰ ਹੀ ਨਹੀਂ ਮਿਲਿਆ ਤੀ, ਇਹ ਮੀਂਹ ਪੈਂਦੇ ਹੁੰਦੇ ਜ਼ਰੂਰ।
ਆਸਮਾਨ ਬਾਕੀ ਹੈ, ਸੁੱਕੇ ਖੂਹ ਦਾ ਇਮਤਿਹਾਨ ਬਾਕੀ ਹੈ। ਉਦਾਸ ਬੈਠੇ ਨੇ ਕਿਸਾਨ ਖੇਤਾਂ ਦੀਆਂ ਵੱਟਾਂ ਤੇ, ਅੱਖਾਂ ਦਾ ਪਾਣੀ ਬਾਕੀ ਹੈ। ਕਿਸੇ ਦਾ ਮਕਾਨ ਗਿਰਵੀ ਹੈ ਤੇ ਕਿਸੇ ਦਾ ਲਗਾਨ ਬਾਕੀ ਹੈ। Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹੈ ਜ਼ਿਲ੍ਹਾ ਸੰਗਰੂਰ ਦੇ ਛਾਹੜ ਪਿੰਡ ਦੇ ਵਿੱਚ। ਬੀਤੇ ਦਿਨਾਂ ਦੇ ਵਿੱਚ ਕੁਦਰਤੀ ਕਰੋਪੀ ਆਉਂਦੀ ਹੈ ਔਰ ਕਿਸਾਨ ਦੀ ਬੀਜੀ ਹੋਈ ਫਸਲ ਸੀ ਜਿਹੜੀ ਆਸਾਂ ਦੇ ਨਾਲ, ਉਮੀਦਾਂ ਦੇ ਨਾਲ, ਸਦਰਾਂ ਦੇ ਨਾਲ, ਉਹ ਆਸਾਂ, ਉਮੀਦਾਂ, ਸਦਰਾਂ ਕੁਦਰਤ ਨੇ ਆਪਣੀ ਲਪੇਟ ਦੇ ਵਿੱਚ ਲੈ ਲਈਆਂ ਤੇ ਉਹਨਾਂ ਆਸਾਂ, ਉਮੀਦਾਂ, ਸਦਰਾਂ ਦੀ ਜਿਹੜਾ ਰਾਖ ਦਾ ਗੋਲਾ ਬਣ ਗਿਆ। ਜਦੋਂ ਕਿਸਾਨ ਧਰਤੀ ਦੇ ਵਿੱਚ ਬੀਜ ਪਾਉਂਦਾ, ਫਿਰ ਉਹ ਧਰਤੀ ਦੀ ਹਿੱਕ ਚੀਰ ਕੇ ਹਰਿਆਲੀ ਦਾ ਰੂਪ ਧਾਰਨ ਕਰਦਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸੁਨਹਿਰੀ ਰੰਗ ਰੂਪ ਧਾਰਨ ਕਰਦਾ, ਉੱਥੇ ਕਿਤੇ ਸਰਕਾਰਾਂ ਜਿਹੜੀਆਂ ਕਿਸਾਨ ਦੇ ਨਾਲ ਵਫਾ ਨਹੀਂ ਕਰਦੀਆਂ ਔਰ ਕਿਤੇ ਜਿਹੜੀ ਕੁਦਰਤ ਆ, ਜਿਹੜਾ ਰੱਬ ਆ, ਜਿਹੜਾ ਕਿਸਾਨਾਂ ਦੇ ਨਾਲ ਵਫਾ ਨਹੀਂ ਕਰਦਾ। ਇਹਨਾਂ ਵੀਰਾਂ ਦਾ ਨੁਕਸਾਨ ਹੋਇਆ। ਔਰ ਇਸ ਪਿੰਡ ਦੀ ਗੱਲ ਕਰ ਲਈਏ ਤੇ ਅੱਠ ਸੌ ਤੋਂ ਨੌ ਸੌ ਕਿੱਲਾ ਜਿਹੜਾ ਉਹ ਗੜੇਮਾਰੀ ਦੇ ਵਿੱਚ ਆਇਆ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆ ਬਾਈ ਜੀ, ਅ, ਤੁਹਾਡਾ ਜਿਹੜਾ ਗੜੇਮਾਰੀ ਦੇ ਵਿੱਚ ਜ਼ਮੀਨ ਆਈ ਆ, ਕਿੰਨਾ ਸੀਗਾ? ਠੇਕੇ ਤੇ ਵਾਹਣ ਵੀ ਲਿਆ ਹੋਇਆ ਸੀ?
ਠੇਕੇ ਤੇ ਵੰਡਤੀ ਜੀ, ਛੱਤੀ ਕਿੱਲੇ ਆਏ ਹੋਏ ਨੇ ਜੀ, ਉਹ ਤੀਹ ਕਿੱਲਿਆਂ ਦਾ ਜ਼ਿਆਦਾ ਨੁਕਸਾਨ ਆ, ਜਿਹੜੇ ਛੇ ਕਿੱਲੇ ਬਚਦੇ ਨੇ ਉਹਨਾਂ ਦਾ ਪੰਦਰਾਂ ਤੇ ਅਠਾਰਾਂ ਦੇ ਵਿੱਚ ਨੁਕਸਾਨ ਹੈ ਜੀ।
ਹੂੰ ਹੂੰ ਕੀ ਝਾੜ ਹੋਊਗਾ ਹੁਣ, ਅ, ਕੀ ਐਸਟੀਮੇਟ ਲਗਾਇਆ ਜਾ ਰਿਹਾ?
ਤੀਹ ਕਿੱਲੇ ਜਿਹੜੇ ਜੀ ਆਪਾਂ ਨੇ ਪੰਦਰਾਂ ਕਿੱਲੇ ਵੱਢੇ ਨੇ, ਉਹਨਾਂ ਦਾ ਪੰਦਰਾਂ ਤੋਂ ਸੋਲਾਂ ਕ ਸਤਾਰਾਂ ਮਣ ਤੱਕ ਝਾੜ ਆਇਆ ਜੀ।
ਹੂੰ ਤੀਹ ਤੀਹ ਕਿੱਲਿਆਂ ਦੇ ਵਿੱਚੋਂ?
ਬਸ ਜੰਮੀ ਖਤਮ। ਨਹੀਂ ਜੀ, ਪੰਦਰਾਂ ਕਿੱਲੇ ਵੱਢੇ ਨੇ, ਬਾਕੀ ਹਲੇ ਰਹਿੰਦਾ ਜੀ।
ਅੱਛਾ, ਪੰਦਰਾਂ ਕਿੱਲੇ। ਹੂੰ
ਉਹ ਚੋਂ ਬਸ ਪੰਦਰਾਂ ਸੋਲਾਂ ਮਣ ਦਾ ਝਾੜ ਆਇਆ ਜੀ।
ਹੂੰ ਇਹ ਤਾਂ ਬਈ ਝਾੜ ਨਾ ਮਾਤਰ ਹੀ ਹੈ ਫਿਰ।
ਨਾ ਮਾਤਰ ਹੈ ਜੀ, ਇਹਦਾ ਖਰਚਾ ਪਾਣੀ ਵੀ ਨਹੀਂ ਮੁੜਦਾ ਹੈਗਾ ਜੀ ਝਾੜ ਇੰਨਾ ਕੁ।
ਕੀ ਕੀ ਰੇਟ ਬਈ ਠੇਕੇ ਤੇ ਵਾਹਣ ਲਿਆ ਸੀਗਾ ਤੁਸੀਂ?
ਪਚੱਤਰ ਹਜ਼ਾਰ ਨੂੰ ਠੇਕੇ ਤੇ ਵਾਹਣਤੀ ਆ।
ਹੂੰ ਇਹ ਤਾਂ ਬਈ ਫਿਰ ਠੇਕਾ ਵੀ ਗਲ ਪੈਣ ਵਾਲੀ ਗੱਲ ਹੈ।
ਹਾਂ ਜੀ, ਗਲ ਪੈਣ ਵਾਲੀ ਆ, ਸਾਰਾ ਗਲੇ ਪੈਂਦਾ ਜੀ ਠੇਕਾ।
ਹੂੰ
ਜਮੀ ਖਤਮ ਹੈ ਕੰਮ ਜੀ ਸਾਰਾ।
ਕਿੰਨਾ ਕੁ ਖਰਚਾ ਬਈ ਅ, ਕਣਕ ਬੀਜਣ ਤੇ ਹੈਗਾ ਸੀਗਾ ਹੁਣ ਤੱਕ, ਵੱਢਣ ਤੱਕ?
ਵੱਢਣ ਤੱਕ ਆ ਜਾਂਦਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਈਆ ਕਿੱਲੇ ਤੇ ਖਰਚਾ, ਬੱਧੇ ਬੇਸ਼ੱਕ ਆ ਜਾਂਦਾ ਜੀ। ਮੋਟਾ ਮੋਟਾ ਬੀਬੂ ਦਾ ਸੀ ਘਰ ਵਾਲਾ ਹੁੰਦਾ ਜੀ, ਉਹ ਲਾਉਂਦੇ ਨਹੀਂ ਹੈਗੇ।
ਹੂੰ
ਬਾਕੀ ਤੇਲ ਪਾਣੀ ਦਾ ਖਰਚਾ ਲਾ ਕੇ ਜੀ ਬਾਰਾਂ ਤੇਰਾਂ ਹਜ਼ਾਰ ਰੁਪਈਆ ਕਿੱਲੇ ਤੇ ਖਰਚਾ ਆਇਆ ਹੋਇਆ ਜੀ।
ਹੂੰ ਹੂੰ ਹੁਣ ਬਈ ਕਿਵੇਂ ਪੂਰਤੀ ਹੋਊਗੀ?
ਹੁਣ
ਇੰਨਾ ਵੱਡਾ ਨੁਕਸਾਨ ਹੋ ਗਿਆ, ਇਹਦੀ ਪੂਰਤੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਊਗੀ ਛੇਤੀ?
ਛੇਤੀ ਤਾਂ ਕਿੱਥੇ ਹੋਣ ਵਾਲੀ ਹੈ ਜੀ, ਠੇਕੇ ਤੇ ਬਚਦਾ ਦਸ ਹਜ਼ਾਰ ਰੁਪਈਆ ਜੀ, ਦੇਖੋ ਕਿੰਨਾ ਘਾਟਾ, ਘਾਟਾ ਪੰਦਰਾਂ ਸੋਲਾਂ ਲੱਖ ਰੁਪਈਏ ਦਾ ਜੀ।
ਹੂੰ
ਹੁਣ ਠੇਕੇ ਤੇ ਤਾਂ ਸਾਲ ਭਰ ਖੱਪ ਕੇ ਆਪਾਂ ਨੂੰ ਦਸ ਹਜ਼ਾਰ ਰੁਪਈਆ ਕਿੱਲੇ ਮਗਰ ਬਚਦਾ।
ਹੂੰ
ਹੁਣ ਪ- ਦੇਖੋ ਜੀ ਤੁਸੀਂ ਕਿੱਥੇ ਜਾ ਕੇ ਪੂਰਤੀ ਹੁੰਦੀ ਹੈ।
ਹੂੰ
ਕੰਮ ਛੱਡਿਆ ਨਹੀਂ ਜਾਂਦਾ, ਅਗਲੀ ਵਾਰਾਂ ਵੀ ਅੱਸੀ ਹਜ਼ਾਰ ਨੂੰ ਠੇਕੇ ਤੇ ਲੈਤੀ ਹੋਈ ਹੈ ਜੀ, ਜਾਂ ਹੋਰ ਕਾ- ਕੰਮ ਨਹੀਂ ਹੈਗਾ ਕੋਈ, ਇਹੀ ਕਿੱਤੇ ਤੇ ਆ ਖੇਤੀ ਨਾਲ
ਹੂੰ ਹੂੰ
ਵੀ ਬਹੁਤ ਮੁਸ਼ਕਲ ਹੋਈ ਪਈ ਹੈ ਜੀ ਗਾਹਾਂ।
ਹੂੰ ਜਿਵੇਂ ਬਾਈ ਨੇ ਕਿਹਾ ਬਈ ਅ, ਠੇਕੇ ਦੇ ਬਾਹਰ ਲਿਆ ਹੋਇਆ ਸੀਗਾ, ਪੰਦਰਾਂ ਤੋਂ ਸੋਲਾਂ ਹਜ਼ਾਰ ਦੇ ਵਿੱਚ ਠੇਕਾ ਵਿੱਚ ਪਾ ਕੇ ਜਾਂ ਬ- ਅ, ਵੱਢਣ ਤੱਕ, ਬੀਜਣ ਤੋਂ ਲੈ ਕੇ, ਲੱਗਦਾ ਕਿ ਇਹ ਨੁਕਸ- ਬਾਈ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੂਰਤੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਨਹੀਂ ਹੋਣੀ?
ਨਹੀਂ ਹੁੰਦੀ ਜੀ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹੂੰ
ਜਦੋਂ ਹੁਣ ਆਪਾਂ ਨੇ ਦੇਖਿਆ ਹੈਗਾ ਤੇ ਬਾਕੀ ਅਜੇ ਵੱਢਣ ਵਾਲਾ ਵਾਹਣ ਪਿਆ ਹੈਗਾ ਜਾਂ ਕੁਛ ਵੀ ਹੈ, ਜਦੋਂ ਮਹਿਕਮਾ ਆਇਆ ਜਾਂ ਸਰਵੇ ਕਰਿਆ ਹੈਗਾ, ਉਹ ਇੱਕ ਮਰਲੇ ਦੇ ਵਿੱਚੋਂ ਨੌ ਸੌ ਗ੍ਰਾਮ ਕਣਕ ਨਿਕਲੀ ਹੈ ਜੀ।
ਹੂੰ ਹੂੰ
ਅਸ ਹਾਂ, ਅਸਲ ਇਹ ਪੰਜ ਕੁ ਮਣ ਦਾ, ਛੇ ਕੁ ਮਣ ਦਾ ਐਸਟੀਮੇਟ ਹੈ ਝਾੜ ਦਾ, ਜਿਹੜਾ ਕਿੱਲੇ ਪਰ ਕਿੱਲੇ ਦਾ ਜੀ, ਕਿਉਂਕਿ ਛੱਡੀ ਨਹੀਂ ਹੈਗਾ ਜੀ, ਖਤਮ ਕਰੀ ਪਈ ਹੈ ਜਮੀ, ਸਾਰਾ ਕੁਛ ਕੁਛ ਨਹੀਂ ਛੱਡਿਆ ਜੀ।
ਇੱਕ ਮਰਲੇ ਦੇ ਵਿੱਚ ਪਰ ਕਿੱਲਾ। ਹੂੰ ਹੂੰ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਅਸੀਂ, ਆਹ ਬੱਲੀ ਆ ਬਾਈ, ਦਿਖਾ ਦਿਓ ਇੱਕ ਵਾਰੀ ਆਹ
ਚੌਦਾਂ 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 ਕਿੱਲੇ ਖਤਮ ਹੋ ਗਏ, ਚੌਦਾਂ
ਖਤਮ ਹੈ ਜੀ ਜੰਮੀ।
ਬੱਲੀ ਤੁਸੀਂ। ਆਹ ਬੱਲੀ ਬਿਲਕੁਲ ਖਾਲੀ ਹੋਈ ਪਈ ਆ, ਤੁਸੀਂ ਦੇਖ ਸਕਦੇ ਹੋ। ਅੱਸੀ ਤੋਂ ਅ, ਅੱਸੀ ਦਾਣੇ, ਬਿਆਸੀ ਦਾਣੇ ਬਾਈ ਬੱਲੀ ਦੇ ਹੁੰਦੇ ਆ, ਪਰ ਇਹ ਤਾਂ ਪੰਜ ਸੱਤ ਦਾਣੇ ਹੀ ਆ।
ਪੰਜ ਕੁ ਦਾਣੇ ਵੀ ਮਸਾਂ ਜੀ, ਪੰਜ ਵੀ ਕਿਸੇ 'ਚ ਰਹਿੰਦਾ ਜੀ।
ਪੰਜ ਸੱਤੇ ਨੇ ਜੀ ਜਮੀ, ਬਸ ਕੁਛ ਨਹੀਂ ਛੱਡਿਆ। ਪੰਜ ਵੀ ਕਿਸੇ ਚ ਨੇ ਜੀ ਆਪੇ, ਤਾਂ ਹੀ ਜਦੋਂ ਐਸਟੀਮੇਟ ਮਰਲਾ ਲੱਗ ਅਹ ਵੱਢਿਆ ਕਰਕੇ ਉਹ ਕਰਿਆ ਜੀ, ਤਾਂ ਹੀ ਨੌ ਸੌ ਗ੍ਰਾਮ ਕਣਕ ਨਿਕਲੀ ਜੀ, ਨਹੀਂ ਤਾਂ ਫਿਰ ਕਿੰਨੀ ਨਿਕਲਦੀ?
ਹੂੰ
ਚਾਰ ਬੱਲੀਆਂ ਦੀ ਹੈ।
ਹੂੰ
ਚਾਰ ਬੱਲੀਆਂ ਦੀ ਹੈ ਤੇ ਕੀ ਹੈ, ਕੁਛ ਨਹੀਂ ਰਿਹਾ ਜੀ, ਸਾਰਾ ਖਤਮ ਕਰਤਾ ਜੀ।
ਹੂੰ
ਚੌਦਾਂ ਕਿੱਲੇ ਸੀਗੇ ਮੇਰੇ ਹੈਗੇ ਤਾਂ ਘਰ ਦੇ ਨੇ, ਪਰ ਸਾਰੀ ਖਤਮ ਕਰਤੀ ਜੀ, ਕੁਛ ਨਹੀਂ ਛੱਡਿਆ।
ਹੂੰ
ਪੰਜ ਕੁ ਮਣ ਉਹੀ ਜਿਹੜਾ ਐਸਟੀਮੇਟ ਲੱਗਿਆ ਹੋਇਆ, ਪੰਜ ਮਣ ਪਰ ਕਿੱਲੇ ਦੀ ਨਿਕਲੂ ਜੀ।
ਹੂੰ
ਚਲੋ ਘਰੇ ਜੋਗੀ ਹੈ ਬਸ,
ਖਾਣ ਖਾਣ ਜੋਗੀ ਤਾਂ ਹੋ ਜੂ।
ਬਸ ਬਸ ਖਾਣ ਜੋਗੀ ਗੁਜ਼ਾਰਾ ਹੋ ਜੇ, ਚੰਗੀ ਗੱਲ ਹੈ ਜੀ।
ਹੂੰ ਜੇ ਖਾਣ ਜੋਗਾ ਗੁਜ਼ਾਰਾ ਵੀ ਹੋ ਜਾਏ ਤਾਂ ਵੀ ਚੰਗੀ ਗੱਲ ਹੈ।
ਚੰਗੀ ਗੱਲ ਹੈ ਜੀ। ਬਾਕੀ ਦੂਜੀ ਗੱਲ ਆ, ਜਿਹੜਾ ਖਰਚਾ ਹੋਇਆ ਜੀ, ਜਿਹੜਾ ਹੋਇਆ, ਹੋਰ ਮਿਹਨਤ ਕਰਦੇ ਆ, ਜਿਹੜਾ ਕੋਈ ਉਹ ਸਾਰਾ ਕੁਛ ਹੈ, ਹੁਣ ਇਹੀ ਸਾਡੀ ਤਾਂ ਇਹੀ ਮੰਗ ਹੈ, ਜਾਂ ਤਾਂ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡੀ ਫਸਲ ਖਰਾਬ ਹੋਈ ਹੈ।
ਹੂੰ। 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 ਹੂੰ।
ਸਰਕਾਰ ਤੋਂ ਇਹੀ ਮੰਗ ਹੈ, ਸਰਵੇ ਹੋ ਗਿਆ, ਲਿਖ ਕੇ ਲੈ ਗਏ, ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹੂੰ ਆਸ ਹੈ ਕਿ ਸਰਕਾਰ ਕਿਸਾਨਾਂ ਦਾ ਸਾਥ ਦੇਊਗੀ, ਮੁਆਵਜ਼ਾ ਮਿਲੂਗਾ?
ਦੇਣ ਦਾ ਫਰਜ਼ ਬਣਦਾ ਜੀ ਸਰਕਾਰਾਂ ਦਾ।
ਹੂੰ।
ਜਦੋਂ ਕੋਈ ਵੀ ਉਹ ਹੈ, ਆਫਤ ਆਉਂਦੀ ਹੈ, ਸ- ਸਾਰਾ ਇਹੀ ਛੇ ਮਹੀਨਿਆਂ ਦੀ ਖੇਤੀ ਹੁੰਦੀ ਹੈ, ਸਾਰਾ ਕੁਛ ਕਰਕੇ ਆਪਾਂ ਪਾਲਦੇ ਹਾਂ, ਛੇ ਮਹੀਨਿਆਂ ਬਾਅਦ ਪੜਦੇ ਹਾਂ, ਪੂਰੀ ਆਸ ਹੁੰਦੀ ਹੈ ਜੀ ਕਿਸਾਨ ਨੂੰ ਵੀ ਹਾਂ ਆਪਾਂ ਨੇ ਉਹ ਕਰਨਾ ਚਾਅ ਨਾਲ।
ਹੂੰ। ਹੂੰ।
ਆ ਪੰਜ ਛੇ ਦਿਨ ਪਹਿਲਾਂ ਵਿਸਾਖੀ ਤੋਂ ਪਹਿਲਾਂ ਅਸੀਂ ਲ- ਪੂਰੇ ਉਸ ਨਾਲ ਦੀ ਵੀ ਕਣਕ ਬਹੁਤ ਸੋਹਣੀ ਹੈ, ਵੀ ਬਹੁਤ ਵਧੀਆ ਹੈ, ਐਂ ਤੇ ਪੂਰਾ ਚਾਅ ਸੀਗਾ ਜੀ।
ਹੂੰ। ਹੂੰ। ਹੂੰ।
ਉਹੀ ਬਾਰਾਂ ਤਰੀਕ ਦੇ ਉਹ ਵਾਲੇ ਦਿਨੇ ਜਦੋਂ ਹੋਇਆ, ਆ ਕੇ ਸਵੇਰ ਨੂੰ ਆ ਕੇ ਦੇਖਿਆ, ਦਸ ਗਿਆਰਾਂ ਵਜੇ ਪਤਾ ਲੱਗਾ ਜੀ, ਸ਼ਾਮ ਦੀ ਉਹ ਹੈ ਇਹ।
ਹੂੰ। ਹੂੰ।
ਜਦੋਂ ਸਵੇਰੇ ਆ ਕੇ ਦੇਖਿਆ, ਕੁਛ ਵੀ ਨਾ ਜੀ।
ਹੂੰ।
ਦੋ ਦਿਨ
ਕਿੰਨਾ ਕੁ ਬਈ ਰਕਬਾ ਹੋਊ ਸਾਰਾ ਇਹ ਹੋਊਗਾ ਤੇ ਕਿੰਨਾ ਕੁ ਰਕਬਾ ਸਾਰਾ ਜਿੰਨਾ ਨੁਕਸਾਨ ਹੋਇਆ?
ਹੈਗਾ ਸੱਤ ਅੱਠ ਸੌ ਕਿੱਲੇ ਦਾ ਹੈਗਾ ਜੀ, ਹਜ਼ਾਰ ਤੱਕ ਮਤਲਬ ਇਹ ਹਾਂ ਹਾਂ ਹੈਗਾ
ਹਜ਼ਾਰ ਤੱਕ ਨੁਕਸਾਨ ਹੈਗਾ ਜੀ, ਹਜ਼ਾਰ ਏਕੜ,
ਹਜ਼ਾਰ ਤੱਕ ਹੈਗਾ।
ਹੈਗਾ
ਹਜ਼ਾਰ ਏਕੜ ਦਾ ਨੁਕਸਾਨ ਹੈਗਾ ਜੀ।
ਹੈਗਾ ਜੀ।
ਅੱਛਾ।
ਹਾਂਜੀ, ਚਲੋ ਜੀ, ਅੱਠ ਨੌ ਸੌ ਕਿੱਲੇ 'ਚ ਤਾਂ ਜ਼ਿਆਦਾ ਹੀ ਨੁਕਸਾਨ ਆ, ਜਿਹੜਾ ਦੋ ਤਿੰਨ ਸੌ ਕਿੱਲਾ ਉਹ ਥੋੜਾ ਵੀਹ ਪੱਚੀ ਮਣ ਦਾ ਤਾਂ ਉਹ 'ਚ ਵੀ ਨੁਕਸਾਨ ਆ
ਹੂੰ।
ਹਾਂ ਜੀ।
ਜੀ ਹਰ ਇੱਕ ਜੀ।
ਹੂੰ ਬਈ ਫਿਰ ਪੂਰਤੀ ਕਿਵੇਂ ਹੋਊਗੀ?
ਬਹੁਤ ਲੰਬਾ।
ਜਿਵੇਂ ਮੁਆਵਜ਼ੇ ਦੀ ਤੁਸੀਂ ਗੱਲ ਕਰਦੇ ਹੋ ਜਾਂ ਹੁਣ ਦੂਹਰੀ ਫਸਲ ਲਾਉਂਗੇ, ਕਿਵੇਂ ਕਿਸਾਨ ਆਪਣੇ ਵੱਲੋਂ ਕਿਵੇਂ ਪੂਰਤੀ ਕਰੋਗੇ ਹੁਣ ਤੁਸੀਂ?
ਆਪਣੇ ਵੱਲੋਂ ਤਾਂ ਬਈ ਹੁਣ ਤਾਂ ਦੋ ਦਿਨ ਤਾਂ ਸਾਡਾ ਮਨੇ, ਤਿੰਨ ਦਿਨ ਤਾਂ ਹੁਣ ਠੀਕ ਹੋਏ ਹਾਂ ਅਸੀਂ, ਮਨੇ ਖਰਾਬ ਰਿਹਾ।
ਹੂੰ। ਹੂੰ।
ਬਾਕੀ ਪੂਰਤੀ ਤਾਂ ਹੁਣ ਇਹਦੀ ਕੀ ਹੈ, ਹੁਣ ਪਹਿਲਾਂ ਪੈਸੇ ਲੱਗੇ ਹੋਏ ਨੇ, ਦੁਬਾਰੇ ਫਸਲ ਬੀਜਾਂਗੇ ਫਿਰ ਪੈਸੇ ਲੱਗਣਗੇ, ਉਹ ਵੀ ਖਰਚਾ ਉਹਨਾਂ ਦਾ ਡਬਲ ਖਰਚੇ ਆਉਣੇ ਨੇ।
ਫਿਰ ਵੀ ਉਹ ਵੀ ਖਰਚਾ ਆਉਣਾ। ਹੂੰ।
ਪੂਰਤੀ ਤਾਂ ਹੁਣ ਕੀ ਕਹਿ ਸਕਦੇ ਹਾਂ, ਜਦ ਮੁਆਵਜ਼ਾ ਮਿਲ ਗਿਆ ਉਹਦੇ ਨਾਲ ਐਂ ਹੋ ਜਾਂਦਾ ਹੈ ਵੀ ਜਿਹੜੇ ਖਰਚਾ ਵਗੈਰਾ ਹੋਏ ਨੇ, ਚਲੋ ਉਹਨਾਂ ਦਾ ਕੋਈ ਬੰਦੇ ਨੂੰ ਮਾੜਾ ਜਿਹਾ ਉਹ ਹੋ ਜਾਂਦਾ ਵੀ ਚਲੋ ਠੀਕ ਹੈ ਜੀ, ਅੱਗੇ ਫਸਲ ਬੀਜਦੀ ਕਰਦੀ ਦਾ ਉਹਦੇ ਨਾਲ ਚੱਲਦਾ ਚੱਲ ਜਾਂਦਾ ਜੀ।
ਹੂੰ। ਹੂੰ ਤੁਸੀਂ ਬਈ ਆਫ the record ਵੀ ਦੱਸ ਰਹੇ ਸੀ ਕਿ ਤੁਹਾਡੇ ਫਾਦਰ ਸਾਹਿਬ ਵੀ ਬਿਮਾਰ ਹੋ ਗਏ ਸੀ, ਉਹ ਤੇ ਵੀ ਰੁਪਈਏ ਲੱਗੇ ਆ।
ਹਾਂ ਹਾਂ।
ਫਿਰ ਤੁਸੀਂ ਇੱਕ ਹੋਰ ਗੱਲ ਕਹਿ ਰਹੇ ਸੀ, ਉਹ ਤੇ ਵੀ ਰੁਪਈਏ ਲੱਗੇ ਆ। ਤੁਸੀਂ ਕਹਿੰਦੇ ਸੀ ਵੀ ਆਸਾਂ ਸੀਗੀਆਂ ਵੀ ਇਸ ਵਾਰ ਫਸਲ ਚੰਗੀ ਹੋਊਗੀ, ਪਰ ਉਹ ਵੀ ਆਸਾਂ ਹੁਣ ਰਾਖ ਹੋ ਗਈਆਂ।
ਜਮੀ ਖਤਮ ਹੋ ਗਏ ਜੀ, ਜਮੀ ਖਤਮ ਹੋ ਗਿਆ।
ਹੂੰ।
ਪਹਿਲਾਂ ਪੋਲੀ ਹਾਊਸ ਲਾਇਆ ਸੀਗਾ ਜੀ, ਉਹ ਵੀ ਐਂ ਆ ਕੇ ਵੀ ਐਂ ਹੋ ਜਾਂਦਾ, ਉਹ ਹੋ ਜਾਂਦਾ, ਉਹਨੇ ਵੀ ਸਾਡਾ ਬਾਈ ਤੇਈ ਲੱਖ ਰੁਪਏ ਨੂੰ ਰਗੜਾ ਲਵਾ ਕੇ ਗਿਆ ਜੀ ਉਹ।
ਹੂੰ। ਹੂੰ ਪੋਲੀ ਹਾਊਸ।
ਕੁਛ ਪੋਲੀ ਹਾਊਸ ਕੁਛ ਨਹੀਂ ਹੋਇਆ ਜੀ ਉਹਦਾ, ਤਿੰਨ ਚਾਰ ਸਾਲ ਰੱਖਿਆ ਉਹ, ਕੁਛ ਨਹੀਂ ਕਰਿਆ, ਸਾਨੂੰ ਪੱਲਿਓਂ ਵੀਹ ਬਾਈ ਲੱਖ ਰੁਪਏ ਨੂੰ ਰਗੜ ਕੇ ਗਿਆ ਜੀ ਉਹ, ਉਹ ਮਸਾਂ ਉਹ ਤੋਂ ਪੈਂਡਾ ਛਡਾਇਆ।
ਹੂੰ। ਹੂੰ।
ਤਿੰਨ ਸਾਲ ਦਾ ਸਾਨੂੰ ਐਂ ਵੀ ਨਹੀਂ ਪਤਾ ਸੀ ਵੀ ਤਿੰਨ ਸਾਲ ਦਾ ਐਗਰੀਮੈਂਟ ਹੁੰਦਾ ਹੈ। ਇਹ ਤਾਂ ਅਗਲੇ ਸਾਲ ਹੀ ਉਹਦੀ ਬੰਦ ਕਰਦੇ, ਜਦੋਂ ਪਤਾ ਲੱਗਿਆ ਵੀ ਐਗਰੀਮੈਂਟ ਤੀ ਤਾਂ ਇਹ ਤਾਂ ਐਂ ਹੁੰਦਾ ਤਿੰਨ ਸਾਲ ਪੱਟਣਾ ਨਹੀਂ, ਤਿੰਨ ਸਾਲ ਰੱਖਿਆ ਜੀ ਉਹ।
ਹੂੰ। ਹੂੰ।
ਤਿੰਨ ਸਾਲ ਬਾਅਦ ਬਾਈ ਲੱਖ ਰੁਪਈਆ ਬੈਂਕ ਦਾ ਭਰ ਕੇ ਮਸਾਂ ਕਰਜ਼ੇ ਲਿਮਟਾਂ ਕਰਾ ਕੇ, ਵੀ ਕੋਈ ਐਂ ਨਾ ਕਹਦੇ ਵੀ ਐਂ ਹੋ ਗਿਆ, ਐਂ ਹੁੰਦਾ, ਲਿਮਟ ਕਰਾ ਕੇ ਜੀ ਬਾਈ ਤੇਈ ਲੱਖ ਦੀ ਫੇਰ ਭਰਿਆ ਜੀ।
ਹੂੰ। ਤੁਹਾਡਾ ਮਨ ਵੀ ਗੜੀ ਮਾਰੀ ਜਾਏ।
ਹਾਂਜੀ ਬਈ, ਪੰਜ ਕਿੱਲੇ ਤੇ ਜੀ ਠੇਕੇ ਤੇ, ਤੇ ਥੋੜਾ ਜਿਹਾ ਇਹਨਾਂ ਨਾਲੋਂ ਬਾਈਆਂ ਨਾਲੋਂ ਘੱਟ ਹੈ ਜੀ ਆਪਣਾ, ਉਧਰ ਥੋੜੀ ਜਿਹੀ ਲੋਸਰ ਘੱਟ ਆਈ ਹੈ ਗੜਿਆਂ ਦੀ ਮਤਲਬ।
ਹੂੰ। ਹੂੰ।
ਤੇ ਊਂ ਫਿਰ ਵੀ ਪੈਂਤੀ ਤੋਂ ਅਠੱਤੀ ਕੁ ਮਣਾਂ ਦਾ ਝਾੜ ਨਿਕਲਿਆ ਵੀ, ਮਤਲਬ ਵੀਹ ਬਾਈ ਮਣ ਕਿੱਲੇ ਦੀ ਬਾਕੀ ਪਚੱਤਰ ਛਿਹੱਤਰ ਹਜ਼ਾਰ ਨੂੰ ਠੇਕੇ ਤੇ ਦੀ ਵਾਹਣ ਜੀ, ਤੇ ਉਹਦੇ ਵਿੱਚੋਂ ਵੀਹ ਬਾਈ ਮਣ ਦਾ ਮਤਲਬ ਐਸਟੀਮੇਟ ਹੈ ਜੀ।
ਅੱਛਾ। ਹੂੰ। ਹੂੰ। ਹੂੰ।
ਅਠੱਤੀ ਕੁ ਮਣ ਦੇ ਹਿਸਾਬ ਨੂੰ ਵੀਹ ਮੰਨ ਲਓ ਜੀ, ਕਿਸੇ ਚੋਂ ਪੈਂਤੀ ਨਿਕਲੇ, ਕਿਸੇ ਚੋਂ ਅਠੱਤੀ ਜੀ, ਨਹੀਂ ਐਂ ਜੀ, ਬਸ ਇਕੱਠੀ ਜੀ ਕਰੀ ਹੈ ਜੀ, ਪਰਸੋਂ ਵੱਢੀ ਹੈ ਜੀ।
ਹੂੰ। ਹੂੰ। ਅਸਲ ਬਈ ਘਰੇ ਵੀ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ, ਆਪਣੇ ਪਰਿਵਾਰਕ ਤੌਰ ਤੇ ਗੱਲਬਾਤ ਹੁੰਦੀ ਹੈ ਵੀ ਫਸਲ ਆਉਣ ਵਾਲੀ ਹੈ, ਆਪਾਂ ਮਸਲੇ ਪਰਿਵਾਰ ਦੇ ਵਿੱਚ ਹੁੰਦੇ ਵੀ ਇਹ ਕਰਾਂਗੇ, ਉਹ ਕਰਾਂਗੇ, ਉਹ ਸਾਰੀਆਂ ਗੱਲਾਂ ਧਰੀ ਦੀਆਂ ਧਰਾਈਆਂ ਰਹੀਆਂ।
ਹਾਂ ਜੀ, ਉਹ ਤਾਂ ਦੇਖੋ ਅਸੀਂ ਸਰਕਾਰ ਤੋਂ ਵੀ ਉਮੀਦ ਚਾਹੁੰਦੇ ਹਾਂ ਵੀ ਕੁਛ ਨਾ ਕੁਛ ਸਾਡਾ ਮੋੜ ਦੇ, ਹਨਾ।
ਹੂੰ। ਹੂੰ।
ਤੇ ਬਾਕੀ ਸਾਡਾ ਜੀ ਰਿਲੇਸ਼ਨ ਹੁੰਦੇ ਨੇ ਆੜ੍ਹਤੀਆਂ ਨਾਲ, ਚਲੋ ਵਿਆਜ ਤਾਂ ਭਰਨਾ ਹੀ ਪਊਗਾ, ਬਾਕੀ ਚਲੋ ਅਗਲੀ ਫਸਲ ਤੇ ਖਰਚਾ ਤਾਂ ਦੇਣਗੇ ਵਿਚਾਰੇ, ਉਸ ਉਹਨਾਂ ਨੂੰ ਵੀ ਮਜਬੂਰੀ ਹੈ ਵੀ ਸਾਡੇ ਜ਼ਿਮੀਂਦਾਰਾਂ ਨਾਲ ਧੋਖਾ ਹੋਇਆ, ਰੱਬ ਨੇ ਕਰੋਪੀ ਕਰੀ ਹੈ, ਵੀ ਚਲੋ ਉਹ ਸਾਨੂੰ ਉਹ ਤਾਂ ਦੇਣਗੇ ਜੀ, ਪਰ ਫਿਰ ਵੀ ਖਰਚੇ ਥੱਲੇ ਤਾਂ ਆਏਗੇ ਜੀ।
ਹੂੰ। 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 ਹੂੰ।
ਜਿਹੜਾ ਸਾਨੂੰ ਖਰਚਾ ਹੁਣ ਇਹ ਫਸਲ ਨੇ ਪੂਰਾ ਕਰਨਾ ਸੀਗਾ ਜੀ, ਉਹ ਖਰਚਾ ਸਾਡਾ ਐਂ ਰਹਿ ਗਿਆ, ਦੁਬਾਰੇ ਨਵਾਂ ਖਰਚਾ ਸਾਨੂੰ ਦੁਬਾਰੇ ਚੱਕਣਾ ਪਊਗਾ ਜੀ।
ਹੂੰ। ਹੂੰ।
ਦੇਣਗੇ ਤਾਂ ਜ਼ਰੂਰ ਸਾਨੂੰ ਆੜ੍ਹਤੀ ਜਵਾਬ ਤਾਂ ਦਿੰਦੇ ਨਹੀਂ ਜੀ, ਪਰ ਚੱਕਣਾ ਪਊਗਾ ਜੀ, ਬਸ ਨਵਾਂ ਖਰਚਾ ਚੱਲੂਗਾ ਜੀ।
ਹੂੰ। ਹੂੰ।
ਫਿਰ ਉਹਦੀ ਗਾਹਾਂ ਜਾ ਕੇ ਘੱਟੋ ਘੱਟ ਤਿੰਨ ਚਾਰ ਫਸਲਾਂ 'ਚ ਜਾ ਕੇ ਪੂਰਾ ਹੋਊਗਾ ਜੀ, ਜੇ ਉਹ ਵੀ ਪਰਮਾਤਮਾ ਨੇ ਵਧੀਆ ਲਾਈਆਂ ਅੱਗੇ ਤਾਂ ਜਾ ਕੇ ਕਿਤੇ ਸਾਡਾ ਉਹ ਹੋਊਗਾ ਜੀ।
ਹੂੰ। ਹੂੰ।
ਜੇ ਦੁਬਾਰੇ ਵਾਲੀ ਵੀ ਕੋਈ ਹੁਣ ਜੀਰੀ ਲਾਵਾਂਗੇ ਚੱਕ ਕੇ ਪੈਸੇ, ਦੁਬਾਰੇ ਵਾਲੀ ਜੀਰੀ 'ਤੇ ਵੀ ਕੋਈ ਆਫਤ ਇਹੋ ਜਿਹੀ ਆਉਂਦੀ ਹੈ ਤਾਂ ਫਿਰ ਸਾਡੇ ਬਹੁਤ ਕਿਸਾਨ ਨੇ ਜਿਹੜੇ ਵੀ ਖੁਦਕੁਸ਼ੀ ਹੁਣ ਵੀ ਕਰਨ ਨੂੰ ਚਾਹੁੰਦੇ ਤੇ ਜੀ।
ਹੂੰ।
ਬਾਕੀ ਹੁਣ ਇਹ ਗੱਲ ਹੋਈ ਆ ਵੀ ਸਾਡੇ ਇੱਕ ਪਹਿਲੀ ਵਾਰ ਛਾਹੜ ਦੇ ਵਿੱਚ ਇਹ ਚੀਜ਼ ਹੋਈ ਆ, ਮਤਲਬ ਘੱਟੋ ਘੱਟ ਮੇਰੀ ਉਮਰ ਵੀ ਪੈਂਤੀ ਸਾਲ ਹੋ ਗਈ, ਲਾਣੇਦਾਰ ਹੋਰਾਂ ਦੀ ਉਮਰ ਵੀ ਸੱਠ ਪੈਂਹਠ ਸਾਲ ਹੋਈ ਆ, ਕਦੇ ਇਹੋ ਜਿਹੀ ਆਫਤ ਆਈ ਨਹੀਂ ਤੀ।
ਹੂੰ। ਹੂੰ।
ਪਹਿਲੀ ਵਾਰ ਫਸਲ ਦੀ ਹੋ ਪਹਿਲੀ ਵਾਰ ਹੋਇਆ ਜੀ ਇਸ ਤਰ੍ਹਾਂ, ਪਤਾ ਨਹੀਂ ਕਿਉਂ ਇਸ ਤਰ੍ਹਾਂ।
ਅੱਛਾ, ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ? ਹੂੰ।
ਕਦੇ ਛਾੜ ਦੇ ਵਿੱਚ ਗੜਾਂ ਤਾਂ ਦੇਖਣ ਨੂੰ ਹੀ ਨਹੀਂ ਮਿਲਿਆ ਤੀ, ਇਹ ਮੀਂਹ ਪੈਂਦੇ ਹੁੰਦੇ ਜ਼ਰੂਰ ਫਸਲਾਂ ਦੇ ਪੱਕੀਆਂ ਤੇ ਵੀ ਪੈ ਜਾਂਦੇ, ਤੇ ਬਾਕੀ ਪਰਮਾਤਮਾ ਦੀ ਹੋ ਰਹੀ। ਇਹ ਪਹਿਲੀ ਵਾਰ ਇਹ ਚੀਜ਼ ਹੋਈ ਹੈ ਜੀ ਸਾਡੇ ਨਾਲ, ਪਹਿਲੀ ਵਾਰ ਦੇਖਣ ਨੂੰ ਮਿਲੀ।
ਹੂੰ। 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 ਤਾਂ ਕੁਦਰਤ ਆ ਜਿਹੜੀ, ਕੁਦਰਤ ਦੇ ਪੈਮਾਨੇ ਨੂੰ ਨਾਪਣ ਵਾਸਤੇ ਕੋਈ ਪੈਰਾਮੀਟਰ ਨਹੀਂ ਬਣਿਆ, ਪਰ ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਪਰ ਇੱਥੇ ਇਹਨਾਂ ਵੀਰਾਂ ਦਾ ਕਹਿਣਾ ਕਿ ਸਰਕਾਰ ਨੂੰ ਸਾਥ ਦੇਣਾ ਚਾਹੀਦਾ। ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ ਕਿ ਤੁਸੀਂ ਬੱਲੀਆਂ ਦੇਖ ਸਕਦੇ ਹੋ, ਇੱਕ ਬੱਲੀ ਦੇ ਵਿੱਚ ਅੱਸੀ ਤੋਂ ਬਿਆਸੀ ਤਿਰਾਸੀ ਦਾਣੇ ਹੁੰਦੇ ਆ, ਪਰ ਤੁਸੀਂ ਦੇਖ ਸਕਦੇ ਹੋ ਆਹ ਦਾਣੇ ਸਾਰੇ ਦਾਣੇ ਗਿਣਤੀ ਦੇ ਵੀ ਹੈ ਨਹੀਂਗੇ, ਤਿੰਨ ਦਾਣੇ ਦੋ ਦਾਣੇ ਨਿਕਲਦੇ ਆ ਬੱਲੀ ਚੋਂ। ਇੱਥੇ ਆ ਕੇ ਕਿਸਾਨ ਨੂੰ ਜਿਹੜੀ ਵੱਡੀ ਤੇ ਡੂੰਘੀ ਮਾਰ ਪੈ ਜਾਂਦੀ ਆ। ਦੁਨੀਆ ਦਾ ਚੱਕਰ ਆ ਜਿਹੜਾ ਕਿਸਾਨ ਦੇ ਆਲੇ ਦੁਆਲੇ ਘੁੱਕਦਾ, ਕਿਉਂਕਿ ਅੰਨ ਆ ਜਿਹੜਾ ਹੱਡ ਤੋੜਵੀਂ ਮਿਹਨਤ ਕਰਦਾ ਕਿਸਾਨ, ਫਿਰ ਜਿਹੜਾ ਆਪਣੇ ਅੰਨ ਦੇ ਨਾਲ ਦੁਨੀਆ ਦਾ ਢਿੱਡ ਭਰਦਾ। ਇੱਥੋਂ ਮਾਲ ਜਿਹੜਾ ਕਣਕ ਦੀ ਗੱਲ ਹੋਵੇ ਚਾਹੇ ਝੋਨੇ ਦੀ ਗੱਲ ਹੋਵੇ, ਹੋਰਨਾਂ ਸਟੇਟਾਂ ਦੇ ਵਿੱਚ ਜਾਂਦਾ, ਫਿਰ ਦੇਸ਼ਾਂ ਦੇ ਵਿੱਚ ਜਾਂਦਾ। ਕਿਸਾਨ ਦੇ ਆਲੇ ਦੁਆਲੇ ਪੂਰੀ ਦੁਨੀਆ ਦਾ ਜਿਹੜਾ ਉਹ ਚੱਕਰ ਘੁੱਕਦਾ। ਪਰ ਇੱਥੇ ਜਿਹੜਾ ਕਿਸਾਨ ਨੂੰ ਵੱਡੀ ਮਾਰ ਪਈ ਆ, ਕਿੱਥੇ ਸਰਕਾਰਾਂ ਕਿਸਾਨਾਂ ਦੇ ਨਾਲ ਵਫਾ ਨਹੀਂ ਕਰਦੀਆਂ ਔਰ ਕਿਤੇ ਕੁਦਰਤੀ ਕਰੋਪੀ ਆ ਜਾਂਦੀ ਆ, ਕਦੇ ਸੋਕਾ ਮਾਰ ਜਾਂਦਾ, ਕਦੇ ਹੜ੍ਹ ਮਾਰ ਜਾਂਦੇ ਆ, ਕਦੇ ਕੁਦਰਤੀ ਕਰੋਪੀ ਜਿਹੜੀ ਗੜਿਆਂ ਦੇ ਰੂਪ ਦੇ ਵਿੱਚ ਉਹ ਵੱਡੀ ਮਾਰ ਪਾ ਜਾਂਦੀ ਆ।
ਇਹ ਹਜ਼ਾਰ ਏਕੜ ਦੇ ਕਰੀਬ ਆ ਜਿਹੜਾ ਇਸ ਪਿੰਡ ਦੀ ਜਿਹੜਾ ਸ਼ਹਿਰ ਜ਼ਿਲ੍ਹਾ ਸੰਗਰੂਰ ਔਰ ਵਿਧਾਨ ਸਭਾ ਹਲਕਾ ਦਿੜਬਾ ਆ ਜਾਂਦਾ ਇਸ ਪਿੰਡ ਨੂੰ, ਔਰ ਇਸ ਪਿੰਡ ਦਾ ਜਿਹੜਾ ਇੱਕ ਹਜ਼ਾਰ ਕਿੱਲੇ ਦੇ ਆਸ-ਪਾਸ ਹੈ ਉਹ ਨੁਕਸਾਨ ਹੋਇਆ। ਔਰ ਬਾਈ ਉਹਨਾਂ ਨੇ ਦੱਸਿਆ ਕਿ ਸਾਡੀਆਂ ਆਸਾਂ ਸੀਗੀਆਂ, ਉਮੀਦਾਂ ਸੀਗੀਆਂ, ਇੱਕ ਬਾਈ ਨੇ ਜਿਹੜਾ ਬਾਈ ਕਿੱਲੇ ਬੰਨ ਠੇਕੇ ਤੇ ਲਿਆ ਹੋਇਆ ਸੀ ਔਰ ਔਸਤਨ ਝਾੜ ਦੀ ਗੱਲ ਕਰ ਲਈਏ ਪੰਜ ਚਾਰ ਮਣ ਕਿੱਲਾ ਜਿਹੜਾ ਨਿਕਲ ਰਿਹਾ ਔਰ ਉਹਨੂੰ ਆਪਾਂ ਨਾ ਮਾਤਰ ਮੰਨ ਸਕਦੇ ਹਾਂ। ਔਰ ਬੱਲੀ ਜਿਹੜੀ ਆ ਉਹ ਇਸ ਵਾਰ ਜਿਹੜਾ ਕਿਸਾਨ ਕਹਿ ਰਿਹਾ, ਵੀਰ ਕਹਿ ਰਿਹਾ ਕਿ ਸਾਨੂੰ ਆਸਾਂ ਸੀਗੀਆਂ, ਇਸ ਤਰ੍ਹਾਂ ਜਿਵੇਂ ਬੱਲੀ ਕਣਕ ਦੀ ਸੀਗੀ ਅੱਸੀ ਤੋਂ ਪਚਾਸੀ ਦਾਣੇ ਜਿਹੜਾ ਨਿਕਲਣ ਦੀ ਆਸ ਸੀਗੀ ਕਣਕ ਦੀ, ਪਰ ਇਸ ਤੁਸੀਂ ਦਾਣਿਆਂ ਦੀ ਗਿਣਤੀ ਮਾਰ ਕੇ ਦੱਸ ਸਕਦੇ ਹੋ ਕਿ ਵੱਧ ਤੋਂ ਵੱਧ ਜਿਹੜਾ ਦਾਣੇ ਬੱਲੀ ਦੇ ਆ ਉਹ ਤਿੰਨ ਚਾਰ ਦਾਣੇ ਹੋਣਗੇ। ਔਰ ਇੱਥੇ ਆ ਕੇ ਕਿਸਾਨ ਨੂੰ ਜਿਹੜੀ ਵੱਡੀ ਮਾਰ ਪੈ ਜਾਂਦੀ ਆ। ਜਿਹੜੇ ਲੋਕ ਜਿਹੜੇ ਏਸੀਆਂ ਦੇ ਵਿੱਚ ਬੈਠ ਕੇ ਕਿਸਾਨਾਂ ਬਾਰੇ ਗੱਲਾਂ ਕਰਦੇ ਆ, ਏਸੀਆਂ ਦੇ ਵਿੱਚ ਬੈਠ ਕੇ ਕਿਸਾਨਾਂ ਬਾਰੇ ਨੁਕਤਾਚੀਨੀ ਕਰਦੇ ਆ, ਇੱਕ ਵਾਰ ਤੁਸੀਂ ਕਿਸਾਨਾਂ ਦੇ ਨਾਲ ਆ ਕੇ ਖੜੋ, ਕਿਸਾਨਾਂ ਵਾਂਗੂ ਕੰਮ ਖੇਤਾਂ ਦੇ ਵਿੱਚ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਕਿ ਕਿਸਾਨ ਨੂੰ ਡਾਢੀ ਮਾਰ ਪੈਂਦੀ ਆ, ਉਸ ਡਾਢੀ ਮਾਰ ਨੂੰ ਝੱਲਿਆ ਕਿਵੇਂ ਜਾਂਦਾ, ਇਹ ਵੀ ਤੁਸੀਂ ਕਿਸਾਨ ਨੂੰ ਆ ਕੇ ਪੁੱਛੋ। ਇਹ ਵੀਰਾਂ ਦਾ ਦਰਦ ਹੈ। ਇਹ ਤੁਸੀਂ ਅੱਖਾਂ ਦੇ ਵਿੱਚ ਪਾਣੀ ਵੀ ਇਹਨਾਂ ਵੀਰਾਂ ਦੇ ਆ ਗਿਆ ਸੀ ਗੱਲਾਂ ਕਰਦੇ ਹੋਏ ਕਿ ਪੁੱਤਾਂ ਵਾਂਗੂ ਕਿਸਾਨ ਆ ਜਿਹੜਾ ਆਪਣੀ ਫਸਲ ਨੂੰ ਪਾਰਦਾ। ਕਿਸਾਨ ਉਹਨਾਂ ਪਿਆਰੀ ਆਪਣੇ ਪਰਿਵਾਰ ਨੂੰ ਕਰਦਾ ਹੁੰਦਾ ਔਰ ਉਹਨਾਂ ਪਿਆਰੀ ਆਪਣੀ ਫਸਲ ਨੂੰ ਕਰਦਾ ਹੁੰਦਾ, ਕਿਉਂਕਿ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜਾ ਪਰਿਵਾਰ ਹੈ, ਚਾਹੇ ਉਹ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ, ਚਾਹੇ ਉਹ ਲੈਣ ਦੇਣ ਦੀ ਗੱਲ ਹੋਵੇ, ਉਹ ਫਸਲ ਤੇ ਖੜਾ ਹੁੰਦਾ ਕਿਸਾਨ ਦਾ। ਤੇ ਉੱਥੇ ਇਹਨਾਂ ਵੀਰਾਂ ਦੇ ਉਸ ਚੱਕਰ ਨੂੰ ਠੱਲ ਪਈ ਆ। ਇਹਨਾਂ ਨੇ ਵੀਰਾਂ ਨੇ ਗੁਜ਼ਾਰਿਸ਼ ਕੀਤੀ ਆ, ਸਰਕਾਰ ਨੂੰ ਵੀ ਮੁਆਵਜ਼ਾ ਦੇਣ ਦੀ ਗੱਲ ਕੀਤੀ ਆ, ਔਰ ਕੁਦਰਤ ਨੂੰ ਕਰੋਪੀ ਜਿਹੜੀ ਇਹਨਾਂ ਕਿਸਾਨਾਂ ਦੇ ਪਈ ਆ, ਕੁਦਰਤ ਨੂੰ ਮਾਪਿਆ ਤਾਂ ਨਹੀਂ ਜਾ ਸਕਦਾ ਔਰ ਨਾ ਹੀ ਕੁਦਰਤ ਨੂੰ ਉਲਾਂਭਾ ਦਿੱਤਾ ਜਾ ਸਕਦਾ। ਡਾਢੀ ਮਾਰ ਵੱਡੀ ਮਾਰ ਪਈ ਆ ਇਹਨਾਂ ਕਿਸਾਨ ਵੀਰਾਂ ਤੇ, ਔਰ ਇਹਨਾਂ ਨੇ ਆਸ ਆ ਜਿਹੜੀ ਉਹ ਸਰਕਾਰ ਤੇ ਲਾ ਕੇ ਰੱਖਿਆ ਕਿ ਸਾਨੂੰ ਸਾਡਾ ਜਿਹੜਾ ਵਿਸ਼ਵਾਸ ਆ ਉਹ ਸਰਕਾਰ ਤੇ ਹੈਗਾ। ਔਰ ਜਿਹੜਾ ਇੱਥੋਂ ਮੁਆਇਨਾ ਕਰਕੇ ਲੈ ਕੇ ਗਿਆ ਜਿਹੜਾ ਵਿਭਾਗ ਆ, ਕੱਲ੍ਹ ਬੀਤੇ ਕੱਲ੍ਹ ਆਇਆ ਸੀ, ਔਰ ਉਹਨਾਂ ਨੇ ਇਹ ਆਸ ਦਵਾਈ ਹੈ ਕਿਸਾਨਾਂ ਨੂੰ ਕਿ ਸਰਕਾਰ ਤੁਹਾਡੇ ਨਾਲ ਖੜੀ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਲੱਗਦਾ ਕਿ ਕਿੰਨੇ ਦਿਨਾਂ ਦਾ ਉਹਨਾਂ ਨੇ ਅਲਟੀਮੇਟਮ ਦਿੱਤਾ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਇਹ ਮੁਆਵਜ਼ਾ ਦਿੱਤਾ ਜਾਊਗਾ?
ਦੇਖੋ ਜੀ, ਕੇਰਾਂ ਲੈ ਗਏ ਗਰਦੌਰੀਆਂ ਕਰਕੇ ਜੀ।
ਹੂੰ।
ਦੇਖੋ ਹਲੇ ਦੱਸਿਆ ਕੁਛ ਹੈ ਨਹੀਂ ਹੈਗਾ ਜੀ ਵੀ ਕਦ ਕਿੰਨਾ ਚਿਰ ਉਹ ਹੋਊਗਾ।
ਹੂੰ। ਹੂੰ।
ਵੀ ਦੇਖੋ ਲਿਖ ਲਿਖਿਆ ਕੇ ਲੈ ਗਏ ਜੀ ਸਾਰਾ, ਪਟਵਾਰੀ ਵੀ ਆਇਆ ਤੀ, ਕਾਨੂੰਗੋ ਵੀ ਆਇਆ ਤੀ ਜੀ, ਆਪਣੇ ਖੇਤੀਬਾੜੀ ਵਾਲਾ ਮਹਿਕਮਾ ਵੀ ਆਇਆ ਤੀ ਜੀ, ਸਾਰੇ ਉਹ ਕੇਰਾਂ ਪਤਾ ਲੈ ਗਏ ਜੀ ਲਿਖ ਲਿਖਾ ਕੇ।
ਹੂੰ। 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 ਬਾਈ ਜਿਹੜੇ ਬਸ ਗੱਲ ਕੀਤੀ ਹੈ ਕਿ ਜਿਹੜੇ ਲੋਕ ਕਹਿ ਦਿੰਦੇ ਏਸੀਆਂ ਦੇ ਵਿੱਚ ਬੈਠੇ ਕਿਸਾਨ ਨਾ, ਕਿਸਾਨਾਂ ਨੂੰ ਤਾਂ ਕਿੱਥੇ ਆ ਜੀ, ਕਿਸਾਨ ਤਾਂ ਐਵੇਂ ਹੀ ਗੱਲਾਂ ਕਰਦੇ ਆ, ਕਿਸਾਨਾਂ ਕੋਲ ਤਾਂ ਮਹਿੰਗੀਆਂ ਗੱਡੀਆਂ ਨੇ, ਮਹਿੰਗੇ ਟਰੈਕਟਰ ਆ, ਉਹ ਗੱਲਾਂ ਜਿਹੜੇ ਕਰਦੇ ਆ ਲੋਕ।
ਭਲੇ ਉਹਨੇ ਉਹ ਹੋਰ ਆ ਜੀ, ਮਹਿੰਗੇ ਟਰੈਕਟਰ ਨਾਲ ਗੱਡੀਆਂ ਸਾਨੂੰ ਉਹ ਨਹੀਂ ਚੀਜ਼ਾਂ ਉਹ ਕਰਦੀਆਂ ਜੀ, ਅਹੀਆਂ ਜਾਂ ਆਫਤਾਂ ਮਾਰਦੀਆਂ ਨੇ ਜੀ। ਹੁਣ ਜਿਹਨੂੰ ਅੱਜ ਆ ਜੀ ਮੇਰਾ ਪ- ਤੇ ਸੋਲਾਂ ਸਤਾਰਾਂ ਲੱਖ ਰੁਪਏ ਦਾ, ਵੀਹ ਲੱਖ ਰੁਪਏ ਤੱਕ ਘਾਟਾ ਪਏ ਆ।
ਹੂੰ
ਵੀਹ ਲੱਖ ਰੁਪਏ ਦੀ ਤਾਂ ਜੇ ਅਸੀਂ ਕਹੀ ਜੀ ਗੱਡੀ ਲੈ ਲੈਂਦੇ ਜੀ ਜਾਂ ਹੋਰ ਉਹ ਤਾਂ ਗੱਲਾਂ ਮਾਰਦੇ ਨੇ ਜੀ ਬੈਠੇ ਏਸੀਆਂ 'ਚ।
ਹੂੰ ਹੂੰ
ਇਹੀ ਜੀ ਆ ਕੇ ਮਾਰ ਝੱਲਣ ਸਾਡੇ ਨਾਲ ਜਿਹੜੀ ਅੱਜ ਮਾਰ ਪਈ ਆ।
ਹੂੰ
ਹਰ ਸਾਲ ਝੋਤ 'ਚ ਵਾਹਣ ਨੇ ਸਾਡੇ, ਇੱਕ ਸਾਲ ਆ ਕੇ ਦੂਜੇ ਸਾਲ ਹੜ੍ਹ ਮਾਰਦੇ ਨੇ ਆ, ਸਾਰੇ ਨੀਵੇਂ ਵਾਹਣ ਨੇ ਜੀ।
ਹੂੰ। ਅੱਛਾ, ਹੜ੍ਹ ਵੀ ਮਾਰ ਪਾ ਜਾਂਦਾ ਬਾਈ ਇੱਥੇ?
ਹੜ੍ਹ ਵੀ ਆਉਂਦਾ ਜੀ ਉਰੇ।
ਉਹਦੇ ਨਾਲ ਹੈ ਜੀ, ਤੇ ਕਈ ਵਾਰੀ ਜਦੋਂ ਡਰੇਨ ਆ ਜਾਂਦਾ ਇੱਥੇ
ਉਹ ਡਰੇਨ ਆ ਜੀ,
ਹਾਂ।
ਇਹ ਮਗਰ ਪਾਣੀ ਬਾਹਲਾ ਹੋ ਜਾਂਦਾ ਫਿਰ।
ਜਦੋਂ
ਮਾਰ ਪਾਉਂਦੀ ਆ ਜੀ।
ਅੱਛਾ ਜੀ।
ਬਾਹਰ।
ਇਹ ਭਰ ਕੇ ਨਾ ਜਨਾਲ ਤੱਕ ਦਾ ਪਾਣੀ ਹੁੰਦਾ ਇਹ।
ਹੂੰ
ਇਹ ਫਿਰ ਸਾਰਾ ਭਰ ਜਾਂਦਾ ਉਰੇ ਤੱਕ।
ਹੂੰ
ਉਹਦੀ ਮਾਰ ਪੈਂਦੀ ਹੈ ਜੀਰੀਆਂ ਤੇ।
ਹੂੰ। ਬਾਪੂ, ਜਿਵੇਂ ਬਾਈ ਵਰਗਾ ਨੇ ਕਿਹਾ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ, ਤੁਹਾਡੀ ਜਦੋਂ ਤੁਸੀਂ ਖੇਤੀ ਕਰਦੇ ਸੀ ਕਦੇ ਆਫਤ ਦੇਖੀ ਸੀ ਇਹ ਜੀ ਤੁਹਾਡੇ ਏਰੀਆ ਦੇ ਵਿੱਚ?
ਨਹੀਂ, ਦੇਖੋ, ਪਹਿਲਾਂ ਇੱਕ ਵਾਰੀ ਥੋੜਾ ਜਿਹਾ ਹੋਈ, ਥੋੜਾ ਜਿਹਾ ਏਰੀਏ 'ਚ ਇੱਧਰ ਨੂੰ ਉਹ ਬਾਹਲੀ ਮਾਰ ਨਹੀਂ ਕਿਤੇ ਕੀ ਹੈ, ਮਾੜਾ ਮੋਟਾ ਜਿਹਾ ਹੋ ਗਿਆ ਜਦੋਂ ਉਹਦਾ ਗਿਣਦੇ ਵੀ ਨਹੀਂ ਸੀ।
ਹੂੰ ਹੂੰ
ਜੇ ਦਸ ਮਣ ਕਿੱਲੇ ਕਿਰ ਗਈ, ਪੰਜ ਮਣ, ਉਹ ਤਾਂ ਗਿਣਦੀ ਨਹੀਂ ਸੀ।
ਹੂੰ
ਇਹ ਹੁਣ ਹੈ ਹੀ ਜ਼ਿਆਦੇ।
ਹੂੰ। ਇਹ ਤਾਂ ਕਹਿੰਦੇ ਬਚੀ ਪੰਜ ਮਾਣਾ ਕਿੱਲੇ ਦੀ।
ਇਹਨੂੰ ਚੀਜ਼ ਨਹੀਂ ਕੁਛ 'ਚ, ਤਾਂ ਕਰਕੇ ਆਸ ਕਰਦੇ ਹਾਂ।
ਹੂੰ ਹੂੰ। ਬਾਪੂ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ, ਕਿਉਂਕਿ ਕਿਸਾਨ ਆ ਜਿਹੜਾ ਆਪਣੇ ਫਸਲ ਨੂੰ ਪੁੱਤਾਂ ਵਾਂਗੂ ਪਿਆਰ ਕਰਦਾ। ਆਸਾਂ ਹੁੰਦੀਆਂ ਨੇ, ਉਮੀਦਾਂ ਹੁੰਦੀਆਂ ਨੇ, ਸਦਰਾਂ ਹੁੰਦੀਆਂ ਨੇ। ਔਰ ਅਸੀਂ ਵੀ ਬੜੇ ਦੁਖੀ ਹਿਰਦੇ ਨਾਲ ਇੱਥੇ ਖੜੇ ਆ, ਕਿਉਂਕਿ ਇਹ ਇੱਕ ਚੈਨ ਜਿਹੜੀ ਬਣੀ ਹੁੰਦੀ ਹੈ, ਇੱਕ ਕੜੀ ਜੁੜੀ ਹੁੰਦੀ ਹੈ। ਜਿਵੇਂ ਬਾਈ ਨੇ ਗੱਲ ਕੀਤੀ ਹੈ, ਜ਼ਿਮੀਂਦਾਰ ਦਾ ਜਿਹੜਾ ਲੈਣ ਦੇਣ ਆ ਉਹ ਆੜ੍ਹਤੀਆਂ ਨਾਲ ਹੁੰਦਾ, ਔਰ ਚੈਨ ਜਿਹੜੀ ਉਹ ਬਣੀ ਹੁੰਦੀ ਹੈ, ਕੜੀ ਜੁੜੀ ਹੁੰਦੀ ਹੈ, ਕੜੀ ਦੇ ਨਾਲ ਉਹ ਕੜੀ ਦੇ ਵਿੱਚ ਫਰਕ ਪੈ ਗਿਆ। ਔਰ ਬਾਈ, ਇਹ ਜਿਹੜੀ ਕੜੀ ਦੇ ਵਿੱਚ ਫਰਕ ਪੈ ਗਿਆ, ਇਹ ਲੰਮੇ ਸਮੇਂ ਤੱਕ ਕਹਿੰਦੇ ਲੋਟ ਨਹੀਂ ਆਉਣਾ ਕੰਮ।
ਨਹੀਂ ਬਾਈ ਜੀ, ਇਹ ਕਿੱਥੇ ਲੋਟ ਆ ਜਾਊਗਾ? ਤੁਸੀਂ ਐਂ ਦੱਸੋ, ਚਲੋ ਕੋਈ ਮੁਲਾਜ਼ਮ ਹੁੰਦਾ ਸਰਕਾਰੀ ਹੁੰਦਾ ਨਾ, ਕੋਈ ਪ੍ਰਾਈਵੇਟ ਹੁੰਦਾ, ਕੋਈ ਪੰਦਰਾਂ ਹਜ਼ਾਰ ਰੁਪਏ ਨਾਲ ਉਹਦਾ ਟਾਈਮ ਕਰ ਰਿਹਾ, ਉਹ ਕੱਢ ਰਿਹਾ।
ਹੂੰ ਹੂੰ ਹੂੰ
ਜ਼ਿਮੀਂਦਾਰ ਕਾਹਦੇ ਟਾਈਮ ਕੱਢ ਰਿਹਾ? ਫਸਲ ਤੇ।
ਹੂੰ
ਕੱਲੀ ਉਹਨੂੰ ਫਸਲ ਦੀ ਉਮੀਦ ਆ, ਹੋਰ ਕਾਹਦੀ ਨਹੀਂ। ਇਹ ਖਾਣ ਨੂੰ ਵੀ ਰੱਖਣੀ ਹੈ, ਇਹੀ ਵੇਚ ਕੇ ਜਿਹੜਾ ਕਰਜ਼ਾ ਵੀ ਲਾਉਣਾ ਹੈ।
ਹੂੰ ਹੂੰ ਹੂੰ
ਇਹ ਤਾਂ ਖਾਣ ਨੂੰ ਨਹੀਂ ਬਚੀ ਬਾਈ ਜੀ। ਖਾਣ ਨੂੰ ਜੀ ਕਣਕ ਮੁੱਲ ਲੈਣੀ ਪੈਣੀ ਹੈ ਸਾਨੂੰ। ਦਸ ਡੰਗਰ ਨੇ, ਪੰਜ ਡੰਗਰ ਨੇ, ਕਿਸੇ ਦੋ ਡੰਗਰ ਨੇ, ਉਹਨਾਂ ਨੂੰ ਵੀ ਕਣਕ ਪਾਉਣੀ ਹੈ, ਆਟਾ ਪਿਆ ਕਿ ਦਾਣਾ ਪਿਆ ਕਿ ਉਹ ਕਿੱਥੋਂ ਪਾਵਾਂਗੇ, ਹਨਾ?
ਹੂੰ ਹੂੰ ਹੂੰ
ਇਹ ਸ- ਸਾਨੂੰ ਤਾਂ ਹੁਣ ਐ ਹੋ ਰਿਹਾ ਹੈ ਵੀ ਇੱਕ ਜਾ ਕੇ ਕੋਠੇ ਜਾ ਕੇ ਸਪਰੇਅ ਪੀ ਲੈ। ਅਸੀਂ ਚਲੋ ਤੁਸੀਂ ਨੇ ਫੋਨ ਕਰਤਾ ਸਾਨੂੰ, ਅਸੀਂ ਖੇਤ ਆ ਗਏ, ਸਾਡਾ ਖੇਤ ਆਉਣ ਨੂੰ ਵੀ ਨਹੀਂ ਜੀ ਕਰਦਾ ਬਾਈ ਜੀ।
ਨਹੀਂ। ਹੂੰ। ਨਹੀਂ ਬਾਈ, ਸਪਰੇਅ ਪੀਣ ਨਾਲ ਮਸਲੇ ਹੱਲ ਨਹੀਂ ਹੁੰਦੇ ਲੋਕ।
ਬਾਈ ਜੀ, ਹੱਲ ਹੱਲ ਹੋਰ ਹੱਲ ਕੀ ਹੈ?
ਹੂੰ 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 ਹੂੰ
ਐਂ ਦੱਸੋ, ਕ- ਪਟਵਾਰੀ ਆ ਗਿਆ, ਕੰਨਗੋ ਆ ਗਿਆ, ਗਰਦੌਰੀਆਂ ਕਰਕੇ ਕੋਈ ਪਹਿਲਾਂ ਕਿੰਨੇ ਲੱਖੀਂ ਗਰਦੌਰੀਆਂ ਹੋ ਗਈਆਂ, ਕਿਸੇ ਨੂੰ ਕੋਈ ਮੁਆਵਜ਼ਾ ਆਇਆ ਹੈ?
ਹੂੰ ਹੂੰ
ਕੀ ਕਿਸੇ ਨੂੰ ਕਿਸੇ ਪਿੰਡ ਚ ਵਗ ਜਾਓ, ਕਿੰਨੇ ਨੁਕਸਾਨ ਹੋਏ, ਕਿਸੇ ਨੂੰ ਕੋਈ ਮੁਆਵਜ਼ਾ ਆਇਆ ਹੈ?
ਹੂੰ ਹੂੰ ਹੂੰ
ਤੇ ਕਹੀ ਜਾਂਦੇ ਸਾਨੂੰ ਹੁਣ ਵੀ ਕੋਈ ਕਹਿੰਦਾ ਪੰਜ ਹਜ਼ਾਰ ਆਜੂ, ਕੋਈ ਦਸ ਹਜ਼ਾਰ ਆਜੂ, ਆਜੂਗਾ।
ਹੂੰ।
ਸਾਨੂੰ ਤਾਂ ਕੋਈ ਆਸ ਨਹੀਂ ਹੈਗੀ ਆਉਣ ਦੀ।
ਪੰਜ ਦਸ ਹਜ਼ਾਰ ਨਾਲ ਕਿੱਥੋਂ ਖਰਚਾ ਪੂਰਾ ਹੋ ਜੂ?
ਪੰਜ ਦਸ ਹਜ਼ਾਰ ਨਾਲ ਕਿਤੇ ਸਾਡਾ ਸਾਲ ਲੰਘ ਜੂਗਾ?
ਹੂੰ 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 ਹੂੰ
ਹੁਣ ਮੂਹਰੇ ਜੀਰੀ ਆਉਣੀ ਹੈ, ਜੀਰੀ ਲਵਾਈ ਵੀ ਦੇਣੀ ਹੈ, ਉਹਦੇ ਉੱਪਰ ਸਪਰੇਅ ਵੀ ਕਰਨੀ ਹੈ, ਰੇ ਵੀ ਪਾਉਣਾ ਹੈ। ਵੀਹ ਹਜ਼ਾਰ ਰੁਪਏ ਕਿੱਲਾ ਖਰਚਾ ਖ- ਲੈ ਜਾਂਦੀ ਜੀਰੀ, ਉਹ ਕਿੱਥੋਂ ਲਿਆਵਾਂਗੇ ਅਸੀਂ?
ਹੂੰ ਹੂੰ
ਲਿਫਟਾਂ ਨੇ ਸਾਡੀਆਂ ਪਹਿਲੀ ਪਰ ਚੱਕਰ ਖੀਆਂ ਨੇ, ਅਸੀਂ ਸਾਨੂੰ ਬੈਂਕ ਵੀ ਨਹੀਂ ਦਿੰਦਾ, ਆੜ੍ਹਤੀਆ ਕਿੱਥੋਂ ਦੇਊਗਾ?
ਹੂੰ
ਆੜ੍ਹਤੀਆ ਜੇ ਫਸਲ ਡੇਗਾਂਗੇ ਆੜ੍ਹਤੀਆ ਫਿਰ ਦੇਊਗਾ ਨਾ।
ਹੂੰ
ਜਦੋਂ ਫਸਲ ਨੇ ਆੜ੍ਹਤੀ ਦੇ ਗਈ, ਆੜ੍ਹਤੀ ਸਾਨੂੰ ਕਿੱਥੋਂ ਦੇਊਗਾ ਪੈਸੇ ਬਾਈ?
ਹੂੰ।
ਤੁਸੀਂ ਸਮਝ ਲਓ ਨਾ।
ਜਿਵੇਂ ਉਹ ਕੜੀ ਦੀ ਗੱਲ ਕੀਤੀ ਆ, ਉਹ ਕੜੀ ਨਾਲ ਕੜੀ ਜੁੜੀ ਹੁੰਦੀ ਆ, ਪੈਸੇ ਫੇਰ ਹੀ ਮਿਲਦੇ ਆ, ਫਸਲ ਜਾਊਗੀ ਤਾਂ।
ਜੁੜੀ ਹੁੰਦੀ ਹੈ, ਫੇਰ ਪੈਸੇ ਮਿਲਦੇ ਨਾ। ਜਦੋਂ ਆਪਾਂ ਫਸਲ ਲੈ ਕੇ ਪਹਿਲਾਂ ਚੱਕੇ ਨੇ ਆੜ੍ਹਤੀ ਤੋਂ ਪੈਸੇ, ਆੜ੍ਹਤੀ ਨੇ ਸਾਨੂੰ ਪੈਸੇ ਦਿੱਤੇ ਵੀ ਫਸਲ ਆਊਗੀ ਇਹ ਲਾ ਦੇਣਗੇ।
ਹੂੰ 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 ਹੂੰ
ਜਦੋਂ ਆੜ੍ਹਤੀ ਦੀ ਫਸਲ ਨਾ ਗਈ, ਸਾਨੂੰ ਕਿੱਥੋਂ ਦੇਊਗਾ ਹੁਣ ਵਾਸਤੇ ਉਹ ਪੈਸੇ, ਹਨਾ?
ਹੂੰ।
ਇਹੀ ਗੱਲ ਆ ਬਾਈ, ਹੁਣ ਸਾਡੇ ਵਾਸਤੇ ਤਾਂ ਬਹੁਤ ਔਖੀ ਘੜੀ ਹੈ, ਹੱਦ ਤੋਂ ਜ਼ਿਆਦਾ ਔਖੀ ਘੜੀ ਹੈ।
ਜੀ। ਹੂੰ। ਹੂੰ।
ਇਹੀ ਕਹਾਂਗੇ ਸਰਕਾਰ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਸਾਨੂੰ ਪੰਜ ਹਜ਼ਾਰ ਦਿੰਦੇ ਹੋ ਜਾਂ ਦਸ ਹਜ਼ਾਰ ਦਿੰਦੇ ਹੋ, ਜਿੰਨਾ ਵੀ ਦਿੰਦੇ ਹੋ ਦੇ ਦਿਓ, ਸਾਡਾ ਟਾਈਮ ਅਸੀਂ ਜੀਰੀ ਲਾਉਂਦੇ ਹੋ ਜਾਂਗੇ।
ਹੂੰ। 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 ਜੀ।
ਹੋਰ ਨਹੀਂ ਅਸੀਂ ਕੋਈ ਕ- ਕਹਿੰਦੇ ਹੈਗੇ, ਚਲੋ ਕਣਕ ਅਸੀਂ ਮੁੱਲ ਲਾਵਾਂਗੇ, ਜਿਵੇਂ ਵੀ ਲਈਏ, ਕਿਸੇ ਭਾਈ ਤੋਂ ਫੜਾਂਗੇ ਹਨਾ, ਪਰ ਜੀਰੀ ਲਾਉਣ ਵਾਸਤੇ ਸਾਨੂੰ ਦੇ ਦਿਓ ਪੰਜ ਸੱਤ ਹਜ਼ਾਰ ਕਿੱਲੇ ਦਾ।
ਹੂੰ।
ਇਹੀ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ।
ਹੂੰ। ਤਾਂ ਬਾਈਆਂ ਨੇ ਸਰਕਾਰ ਨੂੰ ਜੀ।
ਬਾਈ ਜੀ, ਆਹ ਦੇਖੋ, ਤੁਸੀਂ ਆਏ ਹੋ, ਦੇਖੋ ਮਸ਼ੀਨ ਆਪਾਂ ਨੇ ਲਾਈ ਹੈ।
ਹੂੰ।
ਦੇਖੋ ਤੁਹਾਡੇ ਸਾਹਮਣੇ ਛੇ ਕਿੱਲਿਆਂ ਚੋਂ ਤਿੰਨ ਕਿੱਲੇ ਵੱਢਣ ਵਾਲੇ, ਹਜੇ ਤੱਕ ਟੈਂਕ ਨਹੀਂ ਭਰਿਆ ਬਾਈ।
ਹਜੇ ਤੱਕ ਟੈਂਕ।
ਹੂੰ।
ਤਿੰਨ ਕਿੱਲਿਆਂ 'ਚ ਫਿਰ ਗਈ ਜੀ ਮਸ਼ੀਨ ਕਾਦੀ ਹੈ।
ਹਜੇ ਤੱਕ ਉਹਨਾਂ ਨੇ ਤ- ਤਿੰਨ ਕਿੱਲਿਆਂ 'ਚ ਮਸ਼ੀਨ ਫਿਰਕੀ ਬਾਈ,
ਹੂੰ।
ਨਹੀਂ ਹੁਣ ਨੂੰ ਸਾਨੂੰ
ਹਜੇ ਤੱਕ ਦੇਖ ਲਓ ਇਦੋਂ ਉੱਤੋਂ ਦੀ ਕੀ ਹੋਊਗਾ ਬਾਈ।
ਮੈਂ ਕਹਿੰਦਾ ਵੀ ਛੇ ਕਿੱਲੇ ਚੋਂ ਟੈਂਕ ਮਸਾਂ ਭਰੂ, ਭਰਨਾ ਨਹੀਂ।
ਨਹੀਂ ਭਰਦਾ ਨਹੀਂ।
ਹਾਂ, ਅ, ਹੁਣ ਹੀ ਨਹੀਂ, ਉਹ ਤਾਂ ਤਿੰਨ ਕਿੱਲੇ ਦਾ ਵੱਢ ਗਏ ਨੇ, ਐ ਹੁੰਦਾ ਪਤਾ ਉਹਦੀ ਹੁੰਦਾ ਦੇਖਣ ਲੱਗ ਰਹੇ ਸਾਹਮਣੇ।
ਹੂੰ।
ਮੇਰੀ ਮਸ਼ੀਨ 'ਚ ਵੀ ਨਿਗਾਹ ਵੀ ਜਮੀ ਵੀ ਨਹੀਂ ਲੈ ਉਹ ਹੋਇਆ ਹੋਇਆ, ਟੈਂਕ ਵੀ ਨਹੀਂ ਭਰਿਆ ਬਾਈ, ਉਹ ਖੜਿਆ ਖਾਲੀ।
ਹੂੰ। ਹੂੰ। ਹੂੰ।
ਉਹੀ ਪੰਜ ਚਾਰ ਮਣ ਬਾਈ ਕਿੱਲੇ ਦੀ ਚੜੂਗੀ, ਮੈਂ ਤਾਂ ਕਹਿੰਦਾ ਵੀ ਇਹ ਤੋਂ ਵੱਧ ਚੜ੍ਹ।
ਹੂੰ। ਤਾਂ ਇਹ ਦੁਬਾਰੇ ਫੇਰ ਵੀਰਾਂ ਨੇ ਜਿਹੜੀ ਗੁਜ਼ਾਰਿਸ਼ ਆ ਸਰਕਾਰ ਦੇ ਨਾਲ ਕੀਤੀ ਆ, ਔਰ ਸਰਕਾਰ ਦੇ ਨਾਲ ਜਿਹੜੇ ਐਨ ਆਰ I Veer N R I ਵੀਰ ਆ ਜਿਹੜੇ ਉਹ ਇਹ- ਇਸ ਪਿੰਡ ਦੀ ਗੱਲ ਹੋਵੇ, ਨਾਲ ਦੇ ਪਿੰਡਾਂ ਦੀ ਗੱਲ ਹੋਵੇ, ਉਹਨਾਂ ਵੀਰਾਂ ਨੂੰ ਵੀ ਇਹਨਾਂ ਕਿਸਾਨਾਂ ਦੇ ਨਾਲ ਨਾਲ ਖੜਨਾ ਚਾਹੀਦਾ ਹੈ। ਔਰ ਹੋਰ ਕਿਸਾਨ ਵੀਰਾਂ ਨੂੰ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਕਿਸਾਨ ਵੀਰਾਂ ਦੇ ਨਾਲ ਖੜਨਾ ਚਾਹੀਦਾ। ਔਰ ਸਰਕਾਰ ਨੂੰ ਗੁਜ਼ਾਰਿਸ਼ ਕੀਤੀ ਆ ਕਿ ਮੁਆਵਜ਼ਾ ਜਿਹੜਾ ਵੱਧ ਤੋਂ ਵੱਧ ਦਿੱਤਾ ਜਾਵੇ ਔਰ ਛੇਤੀ ਦਿੱਤਾ ਜਾਵੇ, ਚਾਹੇ ਜਿਹੜਾ ਕੁਦਰਤੀ ਕਰੋਪੀ ਨੇ ਜਿਹੜੇ ਜ਼ਖਮ ਉਚੇੜੇ ਇਹਨਾਂ ਕਿਸਾਨਾਂ ਦੇ, ਉਹਨਾਂ ਦੇ ਉੱਪਰ ਮੱਲਮ ਲੱਗ ਸਕੂਗੀ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸਨ ਦੇ ਨਾਲ। ਧੰਨਵਾਦ।